ਹਾਂਜੀ, ਕਿੱਦਾਂ ਹਾਲ?
ਇਹ ਮੇਰਾ ਉਸਤਾਦ ਆ ਜਿਹਨੇ ਮੈਨੂੰ ਗੱਡੀ ਸਿਖਾਈ ਆ।
ਲਓ ਜੀ, ਚੋਬਰ ਚੋਬਰ ਗੱਡੀ ਵੀ ਚਲਾਉਣ ਲੱਗ ਪਿਆ।
ਹੁਣ ਆਪਾਂ ਚਲਾ ਕੇ ਦਿਖਾਉਣੀ ਆ। ਕਿਤੇ ਏਦਾਂ ਨਾ ਵੀ ਉਸਤਾਦ ਉਸਤਾਦ ਨੂੰ ਆਪਾਂ ਲਾਜ ਨਹੀਂ ਲਵਾਉਣੀ, ਆਪਾਂ ਹੌਲੀ ਹੌਲੀ ਚਲਾਈ ਦੀ ਗੱਡੀ।
ਹੁਣ ਮੈਨੂੰ ਇਹ ਦੱਸ ਕਿੱਥੇ ਕਿੱਥੇ ਗੱਡੀ ਲੈ ਕੇ ਚੱਲ ਗਿਆ ਆ?
ਸ਼ਹਿਰ ਤਾਂ ਰੋਜ਼ ਹੀ ਜਾਈਦਾ ਫਗਵਾੜੇ ਤੇ ਉਦਾਂ ਘੁੰਮਦੇ ਰਹੀਦਾ ਕਿਤੇ ਨਾ ਕਿਤੇ।
ਹਾਂ, ਤੇ ਹੂੰ ਹੂੰ ਅੱਛਾ, ਗੇੜਾ ਵੀ ਲਾਇਆ?
ਅੱਜ ਜਿਹਦਾ ਗੇੜਾ ਸੀਗਾ ਮੁੱਲਾਪੁਰ ਦਾਖਾ ਨੂੰ ਜਾ ਕੇ ਆਇਆ। ਹਾਂ, ਗੇੜਾ ਲਾ ਕੇ ਆਇਆ। ਆਹ ਫਾਸਟੈਗ ਲਵਾਇਆ, ਅੱਜ ਹੀ ਲਵਾਇਆ ਇਹ ਤਾਜ਼ਾ ਉੱਥੇ ਟੂਲ ਪਲਾਜ਼ੇ ਤੇ, ਅੱਜ ਨਵਾਂ ਹੀ ਲਵਾਇਆ ਹੀ ਆ ਹਲੇ।
ਦੇਖੋ ਮੁੰਡੇ ਨੇ ਲੈ ਜੀ ਫਾਸਟ ਵੀ ਆ। ਠੀਕ ਆ, ਠੀਕ ਆ। ਲਓ ਜੀ, ਮੁੰਡਾ ਗੱਡੀ ਹੁਣ ਫੇਰ ਬਹੁਤ ਵਧੀਆ ਚਲਾਉਂਦਾ, ਗੇੜੇ ਵੀ ਲਾਉਂਦਾ ਆ।
ਤੇ ਗੇੜੇ ਵੀ ਲਾ ਗਈਦਾ। ਇਹ ਭਾਜੀ ਉਹਨਾਂ ਦੀ ਮਿਹਰਬਾਨੀ ਸਾਰੀ ਮੁੰਡੇ ਦੀ।
ਹੂੰ ਹੂੰ
ਹੈਗਾ ਚੱਲ ਮੇਰਾ ਛੋਟਾ ਭਰਾ ਆ।
ਹਾਂ, ਹੁਣ ਤਾਂ ਬਈ ਉਸਤਾਦ ਉਸਤਾਦ ਹੀ ਹੁੰਦਾ ਹੈ, ਭਾਵੇਂ ਛੋਟਾ ਹੋਵੇ ਚਾਹੇ ਵੱਡਾ ਹੋਵੇ, ਹਨਾ।
ਹਾਂ ਹਾਂ, ਉਸਤਾਦ ਉਸਤਾਦ ਵੀ ਭਾਵੇਂ ਛੋਟਾ ਹੋਵੇ ਚਾਹੇ ਵੱਡਾ ਹੋਵੇ, ਇਹ ਮੇਰਾ ਉਸਤਾਦ ਆ ਗੱਡੀ ਦੇ ਵਿੱਚ।
ਹਾਂ, ਤੇ ਹੁਣ ਫੇਰ ਸਟਾਰਟ ਕਰੋ ਫੇਰ ਗੱਡੀ,
ਹਾਂਜੀ ਹਾਂਜੀ, ਲਓ ਜੀ ਆਪਾਂ।
ਚਲਾ ਕੇ ਵੀ ਦਿਖਾ ਦਈਏ। ਕਈ ਕਹਿਣ ਨਾ ਗੱਪਾਂ ਹੀ ਛੱਡੀ ਜਾਂਦੇ ਆ। ਤੇਰੇ ਉਸਤਾਦ ਨੇ ਤੈਨੂੰ ਇਹ ਵੀ ਦੱਸਿਆ ਆ, ਤਾਕੀ ਲਾ ਕੇ ਗੱਡੀ ਚਲਾਉਣੀ ਆ,
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਤਾਂ ਇਹ ਬਾਹਰ ਦੀ ਜਗ੍ਹਾ ਸਟਾਰਟ ਹੀ ਕੀਤੀ ਆ।
ਸੀਟ ਬੈ ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਆ, ਸੀਟ ਬੈਲਟ ਲਾਉਂਦਾ ਹੁੰਦਾ।
ਨਹੀਂ ਨਹੀਂ, ਉਹ ਹੋਇਆ ਪਿੰਡਾਂ ਦੇ ਵਿੱਚ ਨਹੀਂ ਆਪਾਂ ਲਾਈ ਦੀ ਹੈਗੀ, ਸ਼ਹਿਰ ਲਾਈ ਦੀ ਵੀ।
ਚੱਲ ਫੇ
ਅਗਲੇ ਨੂੰ ਵੀ ਕਹੀਦਾ ਬੈਠੇ ਨਾਲ ਦੇ ਨੂੰ ਤੁਸੀਂ ਪਹਿਲਾਂ ਸੀਟ ਬੈਲਟ ਲਾਓ, ਫੇਰ ਆਪਾਂ ਚਲਾਉਣੀ ਆ।
ਹੂੰ ਚੱਲ ਫੇ ਹੁਣ ਤਾਕੀ ਲਾ ਲਾ ਫੇ, ਤੇ ਨਾਲੇ ਮਾੜੀ ਤੇਰੀ ਟਰਾਈ ਦੇਖ ਲੈਂਦੇ ਆ।
ਹਾਂ, ਇਹ ਆਪਾਂ ਹਾਂ ਏਦਾਂ ਵੀ ਮਾੜਾ ਜਿਹਾ ਆਵਾਜ਼ ਮੇਰੀ ਵੀ ਕਲੀਅਰ ਆ ਜੂਗੀ।
ਹਾਂ, ਪਰ ਮੈਂ ਹੁਣ ਉਹਦਾ ਐਕਟਿਵਾ ਤੇ ਆ, ਨਹੀਂ ਤਾਂ ਮੈਂ ਵੀ ਨਾਲੇ ਬਹਿ ਜਾਣਾ ਸੀਗਾ ਤੇਰੀ।
ਸਹੀ ਗੱਲ ਆ।
ਚੱਲ ਕੋਈ ਨਹੀਂ, ਚੱਲ ਤੂੰ ਫੇ ਅੱਗੇ ਅੱਗੇ ਚੱਲ ਤੇ ਮੈਂ ਵੀ ਆ ਗਿਆ ਫੇ। ਚੋਬਰ ਗੱਡੀ ਲੈ ਕੇ ਆਇਆ ਆ, ਜਿਮ ਚੱਲਾ ਇਹ ਵੀ, ਤੇ ਮੈਂ ਵੀ ਜਿਮ ਜਾਣਾ ਸੀਗਾ। ਮੈਂ ਫਿਰ ਐਕਟਿਵਾ ਤੇ ਸੀਗਾ, ਮੁੰਡਾ ਫਿਰ ਗੱਡੀ ਲੈ ਕੇ ਆਇਆ ਸੀਗਾ। ਮੁੰਡਾ ਟ੍ਰੇਨਡ ਆ ਹੁਣ ਪੂਰਾ, ਲੈ ਤਾਂ ਕਰਦਾ ਗੱਡੀ ਬੈਕ ਪੂਰੀ, ਆਲਾ ਦੁਆਲਾ ਦੇਖ ਕੇ ਗੱਡੀ ਬੈਕ ਕਰਦਾ ਮੁੰਡਾ ਪੂਰੀ।
ਚਲੋ ਜੀ, ਆ ਜਾਓ ਆ ਜਾਓ ਉਸਤਾਦ ਜੀ।
ਚਲੋ ਆ ਗਿਆ, ਆ ਗਿਆ। ਬਹੁਤ ਵਧੀਆ ਗੱਡੀ ਚਲਾਉਂਦਾ। ਬਾਕੀ ਤੁਹਾਨੂੰ ਦੱਸਿਆ ਗੇੜੇ ਲਾਉਣ ਲੱਗ ਪਿਆ ਆ, ਇਕੱਲਾ ਹੀ ਗੱਡੀ ਚਲਾਉਂਦਾ ਪਿਆ ਆ। ਹੁਣ ਆਪਾਂ ਚੱਲੇ ਆ ਜਿਮ ਨੂੰ, ਜਿਮ ਚੱਲੇ ਆ ਆਪਾਂ। ਐਕਟਿਵਾ ਤੇ ਆ, ਓਂਕਾਰ ਦੋਸਾਂਝ ਗੱਡੀ ਦੇ ਵਿੱਚ ਆ। ਦੇਖੋ ਡਰਾਈਵਿੰਗ ਮੁੰਡੇ ਦੀ। ਲਓ ਜੀ, ਇਸ਼ਾਰਾ ਵੀ ਲਾਤਾ ਮੁੰਡੇ ਨੇ। ਇਸ਼ਾਰੇ ਪਹਿਲਾਂ ਦੱਸੇ ਹੋਏ ਇਹਨੂੰ ਕਿ ਇਸ਼ਾਰਾ ਵੀ ਲਾਉਣਾ ਆ, ਸ਼ੀਸ਼ਾ ਵੀ ਦੇਖਣਾ ਆ, ਆਲਾ ਦੁਆਲਾ ਵੀ ਦੇਖਣਾ ਆ, ਸਾਰੇ ਪਾਸੇ ਦੇਖ ਕੇ ਫੇਰ ਮੋੜ, ਫੇਰ ਟਰਨ ਕਰਨੀ ਆ ਗੱਡੀ। ਹੁਣ ਅੱਗੇ ਸਾਡਾ ਆਉਣਾ ਆ ਜਿਮ, ਬਸ ਆ ਕੁਛ ਥੋੜੀ ਬਾਟ ਹੀ ਆ ਜਿਮ ਦੀ। ਹੁਣ ਆਪਾਂ ਅੱਗੇ ਵੀਡੀਓ ਬਣਾਉਂਦੇ ਆ ਮੁੰਡੇ ਦੀ। ਆ ਜਾ, ਆ ਜਾ।